ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਰਮਦਾਸ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਰਮਦਾਸ ਦਾ ਜਿਹੜਾ ਰੇਲਵੇ ਸਟੇਸ਼ਨ ਆ, ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਘਰ ਆ ਜਿਹੜਾ ਵੀਰ ਜੀ ਹੁਣਾਂ ਦਾ। ਤੇ ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ। ਤੇ ਦੋਵੇਂ ਗਾਵਾਂ ਸੂਈਆਂ ਵਾ, ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਜ਼ਰੂਰ ਆਪਣੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਜਗਤਾਰ ਸਿੰਘ ਮੇਰਾ ਨਾਂ ਜੀ। ਐਡਰੈਸ ਜੀ ਰਮਦਾਸ।
ਸ਼ਹਿਰ ਰਮਦਾਸ ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਹਾਂਜੀ, ਅੰਮ੍ਰਿਤਸਰ, ਹਾਂਜੀ।
ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਹੀ ਆ,
ਹਾਂਜੀ, ਰੇਲਵੇ ਸਟੇਸ਼ਨ ਦੇ ਲਾਗੇ ਆ, ਮੌਲੀਕੋਟ ਰੋਡ ਦੇ ਉੱਤੇ ਮੁਰਗੀਖਾਨੇ ਦੇ ਨਾਲ ਹੀ ਆ ਆਪਣਾ ਘਰ ਹੈ।
ਮੁਰਗੀ ਖਾਨੇ ਦੇ ਨਾਲ ਆ। ਠੀਕ ਹੈ।
ਹਾਂਜੀ।
ਤੇ ਆਪਣਾ ਜਿਹੜਾ ਵਾ ਵਪਾਰ ਦਾ ਹੀ ਕੰਮ ਜੇ?
ਵਪਾਰ ਦਾ, ਹਾਂਜੀ।
ਠੀਕ। ਕਿੰਨਾ ਕੁ ਚਿਰ ਹੋ ਗਿਆ ਕੰਮ ਕਰਦੇ ਨੂੰ?
ਸਾਨੂੰ ਹੋ ਗਏ ਪੰਜੀ ਕੁ ਸਾਲ।
ਅੱਛਾ, ਪੰਜੀ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ।
ਤੇ ਪਰ ਵੀਡੀਓ ਪਹਿਲੀ ਵਾਰੀ ਪਾਉਣ ਲੱਗੇ ਹਨ।
ਵੀਡੀਓ ਪਹਿਲੀ ਵਾਰ, ਹਾਂਜੀ।
ਠੀਕ ਹੈ।
ਹਾਂ, ਦੋ ਗਾਵਾਂ ਜੀ ਬੱਚੇ ਤੋਂ ਬਿਨਾਂ ਜੇ।
ਤੇ ਅੱਜ ਆਪਣੇ ਕੋਲ ਦੋ ਗਾਵਾਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਹਨ।
ਆਹ ਜਿਹੜੀ ਗਾਂ ਇਹ ਥੱਲੇ ਦੁੱਧ ਗਿਆਰਾਂ ਬਾਰਾਂ ਕਿਲੋ ਜੇ।
ਅੱਛਾ, ਚਲੋ ਪਹਿਲਾਂ ਆਹ ਵਿਖਾ ਦਈਏ, ਪਹਿਲਾਂ ਬੱਚੇ ਵਾਲੀ ਵਿਖਾ ਦਈਏ।
ਹਾਂਜੀ।
ਇਹਦਾ ਬੱਚਾ ਆ ਜੇ ਕੀ ਜੇ ਮਗਰ?
ਵੱਛੀ ਆ ਮਗਰ।
ਮਗਰ ਇਹਦੇ ਵੱਛੀ ਆ।
ਹਾਂਜੀ। ਇਹ ਛਾਤੀ ਆ।
ਰੋਡ ਦੇ ਉੱਤੇ ਹੀ ਘਰ ਆ ਵੀਰ ਜੀ ਉਹਨਾਂ ਦਾ। ਤੋਰ ਦੋ ਉਧਰ ਨੂੰ, ਤੋਰ ਦੋ। ਥੋੜਾ ਡਰਦੀ ਆ, ਬਾਹਰ ਕੱਢੀ ਆ।
ਹਾਂਜੀ, ਬਾਹਰ ਨਹੀਂ ਕਰੀ।
ਕੋਈ ਨਹੀਂ, ਲੈ ਜਾਓ ਲੈ ਜਾਓ ਅੰਦਰ ਨੂੰ, ਇੱਕ ਵਾਰੀ ਸਿੱਧੀ ਲੈ ਜਾਓ, ਤੋਰ ਦੋ। ਬੰਦ ਉਧਰ ਹੀ, ਬੰਦ ਉੱਥੇ ਹੀ।
ਉਹ ਇੱਥੇ ਬੰਦ। ਠੰਡੀ ਠੰਡੀ ਚੰਗੀ ਹੈ ਦੂਜਾ।
ਤੇ ਥਾਣੇ ਦੇ ਕਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਇੱਕ ਥਾਂ ਤੇ ਧਾਰਾਂ ਪੰਜ ਚਾਰ ਘੱਟ ਜੇ, ਉਰਲੇ ਥਾਂ ਬਹਿਣੀ ਆਉਂਦੇ ਆ ਤੇ।
ਅੱਛਾ ਜੀ, ਠੀਕ ਹੈ।
ਹਾਂਜੀ, ਦੱਸ ਕੇ ਦੇਣੀ ਆ ਤੇ ਉਹਦਾ। ਠੰਡੀ ਠੰਡੀ ਆ ਆਖੋ ਜਿਸ ਤਰ੍ਹਾਂ ਮਰਜ਼ੀ ਥੱਲੇ।
ਉਸ ਤਰ੍ਹਾਂ ਠੰਡੀ ਧੀਰੀ ਆ ਤੇ ਪਰ ਇੱਕ ਥਾਂ 'ਚ ਧਾਰਾਂ ਕਹਿੰਦੇ ਘੱਟ ਜਿਹੜਾ ਬੈਣੀ ਤੋਂ ਅਗਲਾ ਥਾਂ ਆ।
ਹਾਂਜੀ, ਆ ਬਹਿਣੀ ਵਾਲਾ ਹੁਣ ਇਹ ਚ ਘੱਟ ਜੇ ਦੋ ਚਾਰ ਧਾਰਾਂ।
ਠੀਕ ਆ।
ਦੁੱਧ ਗਿਆਰਾਂ ਬਾਰਾਂ ਕਿਲੋ ਦੇ ਥੱਲੇ ਹੈਗਾ ਜੀ।
ਅੱਛਾ ਜੀ, ਕਰਿਆ ਕਰੀ ਇਧਰ ਨੂੰ ਹਵਾਨਾ ਦਿਖਾ ਦਈਏ ਇਹਦਾ ਫਿਰ ਤਾਂ।
ਹਾਂਜੀ। ਠੰਡੀ ਠੰਡੀ ਚੰਗੀ ਜੀ, ਡਰਦੀ ਥੋੜੀ, ਹੋਰ ਗੱਲ ਕਰਨੀ ਆ।
ਠੀਕ ਹੈ।
ਹਾਂਜੀ।
ਤੇ ਹੈਗੀ ਜਰਸੀ ਕ੍ਰੋਸ ਜੀ ਆ, ਕੱਦ ਵੀ ਇਹਦਾ ਓਡਾ ਕੀ ਆ ਉਸ ਹਿਸਾਬ ਦੇ ਨਾਲ, ਬਹੁਤਾ ਉੱਚਾ ਕੱਦ ਨਹੀਂ ਆ, ਉਸ ਤਰ੍ਹਾਂ ਠੰਡੀ ਆ।
ਠੰਡੀ ਉਸ ਤਰ੍ਹਾਂ ਸਾਈਡ ਹੋ ਜਾਂਦੀ। ਹਾਂਜੀ।
ਤੇ ਦੁੱਧ ਕਿੰਨਾ ਜੀ ਪੱਕਾ ਇਹਦੇ ਕੋਲ
ਇਹ ਕੋ ਬਾਰਾਂ ਕਿਲੋ ਪੱਕਾ ਦੁੱਧ ਜੇ, ਤਾਂ ਤੇਰਾਂ ਤੋਂ ਬਾਹਰ ਹੋਊਗਾ, ਪਰ ਬਾਰਾਂ ਕਿਲੋ ਜਿਸ ਤਰ੍ਹਾਂ ਮਰਜ਼ੀ ਕੋਈ ਆਪਣੀ ਤਸੱਲੀ ਕਰ ਲੈ, ਚੋਲੇ।
ਹੈਗਾ? ਪੱਕਾ ਦੁੱਧ? ਅੱਛਾ, ਤਸੱਲੀ ਕਰਕੇ ਨਾ ਇੱਥੋਂ ਚੋ ਕੇ ਖੜੇ।
ਹਾਂਜੀ ਹਾਂਜੀ। ਹਾਂ, ਇਹਦਾ ਮੁੱਲ ਬੱਤੀ ਹਜ਼ਾਰ ਰੁਪਇਆ ਕਰਦੇ ਜੀ।
ਤੇ ਇਹਦਾ ਫਿਰ ਮੁੱਲ ਤੇ ਦੇਣੀ ਕਿੰਨੇ ਦੀ ਆਪਾਂ ਇਹ?
ਜਿੰਨੇ ਤੁਸੀਂ ਕੋਈ ਦੇ ਦਿੰਦੇ ਆ।
ਜੈਸ ਨੂੰ ਬਿਲਕੁਲ ਦੇਣ ਲੈਣ ਵਾਲੀ ਗੱਲ ਕਰੀਏ, ਜਿਹੜੇ ਆਪਾਂ ਮੁੱਲ ਨਾ ਕਰੀਏ, ਜਿੰਨੇ ਦੀ ਆਪਾਂ ਦੇਣੀ ਉਹ ਗੱਲ ਕਰੀਏ।
ਤੁਸੀਂ ਦੱਸ ਦਿਓ ਭਾਜੀ ਤੁਹਾਡੇ ਜਿੰਨੇ ਤੁਸੀਂ ਕਹੋਗੇ ਬੋਲ। ਤੁਸੀਂ ਦੱਸ ਦਿਓ ਫਿਰ ਜਿੰਨੇ ਤੁਸੀਂ ਕਹੋ ਦੇ ਦਾਂਗੇ।
ਆਪ ਹੀ ਤੁਸੀਂ ਦੱਸਣਾ ਵਾ ਕਿੰਨੇ ਦੀ ਆ।
ਚੌਵੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਚੌਵੀ ਹਜ਼ਾਰ ਦੀ ਦੇ ਦੋਗੇ। ਇਹ ਜਿਹੜੀ ਆ, ਇਹ ਦੇਣ ਲੈਣ ਵਾਲੀ ਗੱਲ ਹੀ ਆ।
ਹਾਂ, ਚੌਵੀ ਦੇਣ ਲੈਣ ਲਈ ਚੌਵੀ ਹਜ਼ਾਰ ਦੇ ਦਾਂਗੇ।
ਚੌਵੀ ਹਜ਼ਾਰ ਦੀ ਦੇ ਦੋਗੇ, ਠੀਕ ਹੈ ਜੀ।
ਹਾਂਜੀ।
ਬਾਕੀ ਦੁੱਧ ਗਿਆਰਾਂ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਹਾਂ ਹਾਂ, ਚਵਾ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਮਗਰ ਵੱਛੀ ਜੀ, ਕੋਈ ਮਹੀਨੇ ਦੀ ਗੱਲ ਦਸ ਦਿਨ ਜਿੰਨੇ ਮਰਜ਼ੀ ਕਹਿਣ।
ਤੇ ਮਗਰ ਇਹਦੇ ਆਹ ਵਾਲੀ ਵੱਛੀ ਹੈ। ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਆ, ਇਹ ਬਿਨਾਂ ਬੱਚੇ ਤੋਂ ਹੀ ਆ, ਚੰਗੇ ਕੱਦ ਕਾਠ 'ਚ ਆ, ਥਣ ਇਹਦੇ ਦੇਖ ਸਕਦੇ ਲਾਗੇ ਤਾਂ।
ਇਹ ਵੀ ਤੋੜ ਦਿੰਦੇ। ਠੰਡੀ ਜੀ,
ਬਾਕੀ ਇਹ ਆ ਵੀ ਜਦੋਂ ਇਹ ਸੱਜਰ ਸੂਈ ਹੋ ਗਈ, ਦੁੱਧ ਇਹਨੇ ਚੰਗਾ ਕੱਢਿਆ ਹੋਊਗਾ। ਚੰਗੀ ਜਵਾਨ ਆ ਜਿਹੜੀ ਇਹ। ਲੈ ਜਾ, ਅੱਜ ਲੈ ਆਓ ਜੀ।
ਠੰਡੀ ਬਹੁਤ ਜ਼ਿਆਦਾ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚਲੋ।
ਆ ਨਾਲ ਹੀ ਆ ਮੁਰਗੀ ਖਾਨਾ ਆ, ਇੱਕ ਮੁਰਗੀ ਖਾਨਾ ਇੱਧਰ ਤੇ ਉਹ ਸਾਹਮਣੇ ਰੇਲਵੇ ਸਟੇਸ਼ਨ ਹੈ। ਬੰਦ ਇੱਧਰ ਹੀ ਬੰਦ ਹੈ। ਬਾਕੀ ਥਣ ਵੀ ਚੰਗਾ ਲੱਗਿਆ। ਬਾਕੀ ਕਿਸੇ ਨੇ ਸਾਂਭਣੀ ਆ ਤੇ ਗਾਂ ਵੀ ਚੰਗਾ ਤਿਆਰ ਹੋ ਗਈ, ਜੇ ਕੋਈ ਸਾਂਭਣ ਵਾਲਾ ਕੋਈ ਵੀਰ ਲੈ ਜਾਊਗਾ ਤੇ ਗਾਂ ਤਿਆਰ ਹੁੰਦੀ ਆ ਤੇ।
ਬਾਕੀ ਠੰਡੀ ਜੇ ਬਹੁਤ ਜ਼ਿਆਦਾ ਠੰਡੀ ਆ ਉਹ, ਜਿਸ ਤਰ੍ਹਾਂ ਮਰਜ਼ੀ ਭਾਵੇਂ ਜੇ ਕਹਿੰਦਾ ਉਹ ਲੜਾਈ ਹੋ ਉਹ ਗੱਲ।
ਅੱਛਾ, ਇਹ ਵੀ ਠੰਡੀ ਧੀਰੀ ਆ। ਠੀਕ ਹੈ ਜੀ।
ਹਾਂ, ਠੰਡੀ ਠੰਡੀ ਹੈ ਚੰਗੀ।
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ ਜੀ?
ਇਹੋ ਕਹਿਣ ਨੂੰ ਭਾਈ ਭਾਵੇਂ ਬਾਰਾਂ ਚੌਦਾਂ ਕਹੀ ਜੀ, ਗਿਆਰਾਂ ਕਿਲੋ ਜਿਹੜਾ ਪੱਕਾ ਦੁੱਧ ਹੋਊਗਾ, ਗਿਆਰਾਂ ਕਿਲੋ ਹੋਊਗਾ ਪੱਕਾ ਦੁੱਧ।
ਹਾਂਜੀ, ਕਿੰਨਾ? ਗਿਆਰਾਂ ਲੀਟਰ ਪੱਕਾ ਤਿਆਰ ਜੇ।
ਹਾਂਜੀ, ਬੇਸ਼ੱਕ ਕੋਈ ਜਿਸ ਤਰ੍ਹਾਂ ਮਰਜ਼ੀ ਥੱਲੇ ਚੋਲੇ, ਕੋਈ ਰੱਸੀ ਨਹੀਂ, ਕੋਈ ਗੱਲ ਨਹੀਂ, ਭਾਵੇਂ ਇਸ ਤਰ੍ਹਾਂ ਬਹਿ ਜੇ ਥੱਲੇ ਇਹਦੇ, ਠੰਡੀ।
ਅੱਛਾ, ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਸਤਾਈ ਹਜ਼ਾਰ ਰੁਪਇਆ ਤੈਨੂੰ ਮੁੱਲ ਤੇ ਕਰਦੇ ਆਪਾਂ।
ਅੱਛਾ, ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਇਹ ਤੇਈ ਹਜ਼ਾਰ ਦੇ ਵਿੱਚ ਦੇ ਦਾਂਗੇ, ਇਹ ਛੋਟ ਹੀ ਹੋਣੀ ਜੇ ਸੌ ਪੰਜਾਹ।
ਅੱਛਾ, ਤੇਈ। ਇਹ ਇਹ ਜਿਹੜੇ ਆ ਵੀ ਪੱਕੇ ਮੁੱਲ ਹੀ ਪਾਏ ਆ ਵੀ ਜਿਹੜੇ ਲੈਣੇ ਹੀ ਆ ਹਨਾ, ਤੇ ਇਹ ਤੇਈ ਹਜ਼ਾਰ ਦੀ ਦੇ ਦਿਓ।
ਹਾਂਜੀ, ਪੱਕੇ ਮੁੱਲ ਪਾਇਆ ਜੀ। ਹਾਂ ਹਾਂਜੀ, ਕੋਈ ਤੇਈ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਹੈ ਜੀ। ਤੇ
ਬਾਕੀ ਠੰਡੀ ਧੀਰੇ ਜਿਸ ਤਰ੍ਹਾਂ ਮਰਜ਼ੀ ਕੋਈ ਕੋਈ ਭੂਰ ਛੱਟਾ ਨਾ ਹੋਊਗਾ ਇਹ 'ਚ। ਹੈ ਵੀ ਦੰਦਾਂ 'ਚ ਵੱਛੀ ਹੈ ਨਾ, ਕੋਈ ਕੱਦ ਵੇਖ ਕੇ ਕਹਦੇ ਵੀ ਸ਼ਾਇਦ ਵੀ ਸੋਇਆ ਜਾਂ ਗਾਂ।
ਅੱਛਾ ਅੱਛਾ,
ਆਹ ਵੇਖੋ,
ਕਿੰਨੇ ਦੰਦ ਆ ਮੂੰਹ?
ਆਹੋ ਜੀ।
ਹਾਂ, ਦੇਖ ਸਕਦੇ ਜੀ।
ਹਾਂਜੀ, ਕੱਦ ਵੇਖ ਕੇ ਕੋਈ ਇਹ ਨਾ ਕਹਦੇ ਸੋਇਆ 'ਚ, ਤੇ ਵੀਰ ਭਰਾ ਇਹ ਨਾ ਕਹੇ ਵੀ ਸੋਇਆ 'ਚ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜਿੰਨੇ ਵੀ ਖੜਨੀ ਆ, ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ।